ਕੀ ਹਾਲ ਚਾਲ? ਤੇ ਤੁਹਾਨੂੰ ਮੈਂ ਦਿਖਾਵਾਂ ਇੱਕ ਚੀਜ਼, ਤੁਹਾਡੇ ਸ਼ਾਇਦ ਪਿੰਡ ਵੀ ਪੈਂਦੀ ਹੋਵੇ। ਇੱਕ ਚੀਜ਼ ਦਿਖਾਉਣਾ ਤੁਹਾਨੂੰ, ਪਿੱਛੋਂ ਤੁਹਾਨੂੰ ਦਿਖਣ ਡਈ ਹੋਣੀ ਆ। ਥੋੜ੍ਹਾ ਜਿਹਾ ਬਾਹਰ ਆਏ ਤੇ ਧੁੰਦ ਕਿੰਨੀ ਹੋ ਗਈ। ਇੱਥੋਂ ਚੈੱਕ ਕਰਿਓ, ਦੇਖੋ ਧੁੰਦ ਚੈੱਕ ਕਰੋ ਗੁਰੂਆ, ਧੁੰਦ ਧੁੰਦ ਹੀ ਬੜੀ ਹੋਈ ਪਈ ਆ ਤੇ ਬਹੁਤ ਹੀ ਠੰਡ ਲੱਗਣ ਡਈ। ਮੈਂ ਤੇ ਬਾਹਾਂ ਦੀ ਸ਼ਰਟ ਪਾਈ ਆ, ਉਹ ਇਹਨੂੰ ਮੇਰੇ ਭਰਾ ਨੇ ਅੱਜ ਖਿੱਚਤੀ ਤੇ ਤਾਂ ਖੁੱਲ੍ਹੀ ਹੋ ਗਈ ਇੱਥੋਂ। ਤੇ ਧੁੰਦ ਤਾਂ ਤੁਸੀਂ ਵੇਖੋ, ਤੁਸੀਂ ਕਹਿਣਾ, ਤੁਸੀਂ ਸੱਚੀ ਕਹਿਣਾ ਵੀ ਇੰਨੀ ਧੁੰਦ ਉੱਥੋਂ ਦਿਖਣ ਨਹੀਂ ਡਈ, ਪਤਾ ਨਹੀਂ ਲੱਗਣ ਡਿਆ ਅੱਗੇ ਕੀ ਆ, ਇੰਨੀ ਧੁੰਦ ਹੋ ਗਈ ਆ। ਪਤਾ ਨਹੀਂ ਕੀ ਧੂੰਆਂ, ਉਹ ਸਿਰਫ ਉਹ ਸੂਰਜ ਦਿਖਣ ਡਿਆ ਜੇ। ਉਹ ਵੇਖੋ, ਐਂ ਲੱਗਦਾ ਕਿ ਸੰਤਰੀ ਜਿਹੀ ਗੋਲੀ ਹੁੰਦੀ, ਸੰਤਰੀ ਜਿਹੀ ਗੋਲੀ ਲੱਗਦਾ ਨਾ। ਤੇ ਹੁਣ ਉੱਠੇ ਆਂ ਤੇ ਮੱਝ ਚੋਣ ਆ ਗਏ ਆਂ। ਮੱਝ ਚੋਣ ਤੋਂ ਬਾਅਦ ਘਰੇ ਜਾਵਾਂਗੇ। ਮੈਂ ਵੀ ਮੱਝ ਚੋਣੀ ਆ, ਅੱਜ ਮੇਰੀ ਵਾਰੀ ਆ। ਆਹ ਵੇਖੋ, ਮੱਝ ਚੋਣ ਡਿਆ, ਫਿਰ ਅੱਧੀ ਮੈਂ ਵੀ ਚੋਣੀ ਆ। ਠੀਕ ਆ, ਚਲੋ ਤੁਹਾਨੂੰ ਚੋ ਕੇ ਕਰਦਾ। ਲਓ, ਹੁਣ ਆਪਾਂ ਆ ਗਏ ਮੱਝਾਂ ਚੋ ਕੇ। ਮੱਝਾਂ ਚੋਣ ਤੋਂ ਬਾਅਦ ਹੁਣ ਆਪਾਂ ਦੁੱਧ ਪੀਣ ਲੱਗੇ ਆ। ਦੁੱਧ ਪੀਣ ਤੋਂ ਬਾਅਦ ਦੱਸਦੇ ਤੁਹਾਨੂੰ ਅੱਗੋਂ। ਲੋ ਗਾਇਸ, ਆਪਾਂ ਆਹ ਖਾਂਦੇ ਆ। ਆਹ ਕੀ ਸੀ ਮੰਮਾ?
Protein powder.
Protein powder ਆ ਇਹ। ਆਪਾਂ ਰੋਜ਼ ਇੱਕ ਚਮਚਾ ਰਾਤ ਨੂੰ, ਇੱਕ ਚਮਚਾ ਸਵੇਰੇ ਖਾ ਲੈਂਦੇ ਆ। ਖਾਇਆ ਕਰੋ, ਅਸੀਂ ਤੇ ਖਾਂਦੇ ਆ, ਬਹੁਤ ਟੇਸਟੀ ਹੁੰਦਾ।